ਦੋਸਤੋ, ਕੰਪਿਊਟਰ ਦਾ ਨਾਮ ਅਸੀਂ ਸਾਰੇ ਹੀ ਜਾਣਦੇ ਹਾਂ। ਕੰਪਿਊਟਰ ਕਿਵੇਂ ਕੰਮ ਕਰਦਾ ਹੈ ਤੇ ਕਿਹੜੇ-ਕਿਹੜੇ ਕੰਮ ਕਰ ਸਕਦਾ ਹੈ, ਕੰਪਿਊਟਰ ਦਾ ਇਹ ਨਾਂ ਕਿਵੇਂ ਪਿਆ, ਇਨਪੁਟ, ਆਊਟਪੁਟ, ਸਟੋਰੇਜ, C P U, software, hardware ਅਤੇ ਵਿੰਡੋਜ਼ ਕੀ ਹੈ। ਦੋਸਤੋ, ਇਹਨਾਂ ਸਵਾਲਾਂ ਦੇ ਜਵਾਬ ਮੈਂ ਇਸ ਵੀਡੀਓ ਦੇ ਰਾਹੀਂ ਦੇਵਾਂਗਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕੰਪਿਊਟਰ ਸਿਸਟਮ ਦੀ। ਕੰਮ ਕਰਨ ਦੇ ਲਈ ਤਿਆਰ ਕੰਪਿਊਟਰ, ਜਿਸ ਦੇ ਵਿੱਚ ਲੋੜੀਂਦੇ ਸਾਫਟਵੇਅਰ ਚੱਲਦੇ ਹੋਣ ਤੇ ਉਹਦੇ ਨਾਲ ਇਨਪੁਟ, ਆਊਟਪੁੱਟ ਤੇ ਸਟੋਰੇਜ ਭਾਗ ਲੱਗੇ ਹੋਣ, ਉਸ ਪੂਰੇ ਸਿਸਟਮ ਨੂੰ ਕੰਪਿਊਟਰ ਸਿਸਟਮ ਜਾਂ ਕੰਪਿਊਟਰ ਪ੍ਰਣਾਲੀ ਕਿਹਾ ਜਾਂਦਾ ਹੈ। ਕੰਪਿਊਟਰ ਸ਼ਬਦ ਅੰਗਰੇਜ਼ੀ ਦੇ ਸ਼ਬਦ ਕੰਪਿਊਟ ਤੋਂ ਬਣਿਆ ਹੈ, ਜਿਸ ਦਾ ਅਰਥ ਹੈ ਗਣਨਾ ਕਰਨਾ ਜਾਂ ਹਿਸਾਬ ਕਰਨਾ। ਕੰਪਿਊਟਰ ਇੱਕ ਇਲੈਕਟ੍ਰੋਨਿਕ ਮਸ਼ੀਨ ਹੈ। ਇਹ ਸਾਡੇ ਤੋਂ ਅੰਕੜੇ ਤੇ ਹਦਾਇਤਾਂ ਲੈਂਦੀ ਹੈ ਤੇ ਉਸ ਉੱਤੇ ਪ੍ਰਕਿਰਿਆ ਯਾਨੀ ਕਿ ਪ੍ਰੋਸੈਸਿੰਗ ਕਰਦੀ ਹੈ ਤੇ ਸਾਨੂੰ ਨਤੀਜਾ ਯਾਨੀ ਕਿ ਆਊਟਪੁੱਟ ਦਿੰਦੀ ਹੈ। ਇਸ ਦੀ ਵਿਸ਼ਾਲ ਮੈਮਰੀ ਹੁੰਦੀ ਹੈ। ਕੰਪਿਊਟਰ ਦੀ ਕਾਰਜ ਪ੍ਰਣਾਲੀ ਸਮਝਣ ਦੇ ਲਈ ਇਹਨੂੰ ਅਸੀਂ ਤਿੰਨ ਭਾਗਾਂ ਇਨਪੁਟ, ਪ੍ਰੋਸੈਸਰ ਤੇ ਆਊਟਪੁੱਟ ਭਾਗ ਦੇ ਵਿੱਚ ਵੰਡਦੇ ਹਾਂ। ਕੰਪਿਊਟਰ ਨੂੰ ਦਿੱਤੇ ਜਾਣ ਵਾਲੇ ਅੰਕੜੇ ਅਤੇ ਹਦਾਇਤਾਂ ਨੂੰ ਇਨਪੁਟ ਕਿਹਾ ਜਾਂਦਾ ਹੈ। ਜਿਨ੍ਹਾਂ ਭਾਗਾਂ ਦੇ ਰਾਹੀਂ ਕੰਪਿਊਟਰ ਨੂੰ ਇਨਪੁਟ ਦਿੱਤੀ ਜਾਂਦੀ ਹੈ, ਜਿਵੇਂ ਕਿ ਕੀਬੋਰਡ, ਮਾਊਸ ਜਾਂ ਸਕੈਨਰ, ਇਹਨਾਂ ਭਾਗਾਂ ਨੂੰ ਕੰਪਿਊਟਰ ਦੇ ਇਨਪੁਟ ਭਾਗ ਕਿਹਾ ਜਾਂਦਾ ਹੈ। ਦੋਸਤੋ, ਕੰਪਿਊਟਰ ਤੋਂ ਪ੍ਰਾਪਤ ਹੋਣ ਵਾਲੇ ਨਤੀਜਿਆਂ ਨੂੰ ਆਊਟਪੁੱਟ ਦਾ ਨਾਮ ਦਿੱਤਾ ਜਾਂਦਾ ਹੈ। ਉਹ ਭਾਗ ਜਿਨ੍ਹਾਂ ਦੇ ਰਾਹੀਂ ਕੰਪਿਊਟਰ ਤੋਂ ਨਤੀਜੇ ਯਾਨੀ ਕਿ ਆਊਟਪੁੱਟ ਪ੍ਰਾਪਤ ਹੁੰਦੀ ਹੈ, ਜਿਵੇਂ ਕਿ ਮੋਨੀਟਰ, ਸਪੀਕਰ, ਪ੍ਰਿੰਟਰ, ਇਹਨਾਂ ਨੂੰ ਅਸੀਂ ਆਊਟਪੁੱਟ ਭਾਗ ਦਾ ਨਾਮ ਦਿੰਦੇ ਹਾਂ। ਦੋਸਤੋ, ਪ੍ਰੋਸੈਸਰ ਕੰਪਿਊਟਰ ਦਾ ਦਿਮਾਗ ਹੈ। ਇਸ ਦੇ ਹੋਰ ਨਾਮ ਨੇ C P U ਯਾਨੀ ਕਿ ਸੈਂਟਰਲ ਪ੍ਰੋਸੈਸਿੰਗ ਯੂਨਿਟ। ਕੰਪਿਊਟਰ ਦਾ ਸਾਰਾ ਕੰਮ C P U ਦੇ ਵਿੱਚ ਹੁੰਦਾ ਹੈ। ਬਾਕੀ ਭਾਗ ਯਾਨੀ ਕਿ ਇਨਪੁਟ, ਆਊਟਪੁੱਟ ਤੇ ਸਟੋਰੇਜ ਭਾਗ ਇਸ ਨੂੰ ਕੰਮ ਕਰਨ ਦੇ ਵਿੱਚ ਮਦਦ ਕਰਦੇ ਨੇ। ਕੰਪਿਊਟਰ ਦੀ ਵਰਤੋਂ ਕਈ ਖੇਤਰਾਂ ਵਿੱਚ ਕੀਤੀ ਜਾਂਦੀ ਹੈ। ਕੰਪਿਊਟਰ ਦੀ ਵਰਤੋਂ ਦੇ ਕੁਝ ਖੇਤਰ ਨੇ ਸਿੱਖਿਆ, ਵਿਗਿਆਨ, ਤਕਨਾਲੋਜੀ, ਸੰਚਾਰ, ਟ੍ਰੈਫਿਕ ਕੰਟਰੋਲ, ਵਪਾਰ, ਮਨੋਰੰਜਨ, ਛਾਪਾਖਾਨਾ, ਖੇਡਾਂ, ਸਿਹਤ, ਰੇਲਵੇ, ਹਵਾਬਾਜ਼ੀ, ਬੈਂਕ, ਡਾਕਘਰ, ਪੁਲਾੜ ਆਦਿ। Keyboard, mouse, scanner, joystick, touch screen, light pen, microphone, camera ਆਦਿ ਕੰਪਿਊਟਰ ਦੇ ਇਨਪੁਟ ਭਾਗ ਨੇ।
Monitor, speaker, printer, plotter, projector ਆਦਿ ਕੰਪਿਊਟਰ ਦੇ ਆਊਟਪੁੱਟ ਭਾਗ ਨੇ। C D, D V D, pen drive, ਮੈਮਰੀ card, hard disk, floppy disk computer ਦੇ ਸਟੋਰੇਜ ਭਾਗ ਨੇ, ਜਿਨ੍ਹਾਂ ਨੂੰ ਅਸੀਂ ਸੈਕੰਡਰੀ ਮੈਮਰੀ ਜਾਂ ਬਾਹਰੀ ਮੈਮਰੀ ਵੀ ਕਹਿੰਦੇ ਹਾਂ। ਕੰਪਿਊਟਰ ਦੀ ਅੰਦਰੂਨੀ ਮੈਮਰੀ ਨੂੰ ਪ੍ਰਾਇਮਰੀ ਮੈਮਰੀ ਤੇ ਮੁੱਖ ਮੈਮਰੀ ਦਾ ਨਾਮ ਵੀ ਦਿੱਤਾ ਜਾਂਦਾ ਹੈ। ਅੰਦਰੂਨੀ ਮੈਮਰੀ ਦੇ ਵਿੱਚ ਮੁੱਖ ਤੌਰ ਤੇ ਰੈਮ ਯਾਨੀ ਕਿ ਰੈਂਡਮ ਐਕਸੈਸ ਮੈਮਰੀ ਅਤੇ ਰੋਮ ਯਾਨੀ ਕਿ ਰੀਡ ਓਨਲੀ ਮੈਮਰੀ ਆਉਂਦੀ ਹੈ। ਕੰਪਿਊਟਰ ਦੇ ਭੌਤਿਕ ਭਾਗ ਯਾਨੀ ਕਿ ਫਿਜ਼ੀਕਲ ਕੰਪੋਨੈਂਟ, ਜਿਨ੍ਹਾਂ ਨੂੰ ਅਸੀਂ ਛੂਹ ਸਕਦੇ ਹਾਂ, ਜਿਨ੍ਹਾਂ ਨੂੰ ਅਸੀਂ ਹੱਥ ਲਗਾ ਸਕਦੇ ਹਾਂ, ਜਿਨ੍ਹਾਂ ਨੂੰ ਅਸੀਂ ਪਕੜ ਸਕਦੇ ਹਾਂ, ਅਜਿਹੇ ਭਾਗਾਂ ਨੂੰ ਕੰਪਿਊਟਰ hardware ਦਾ ਨਾਮ ਦਿੱਤਾ ਜਾਂਦਾ ਹੈ। ਜਿਵੇਂ ਕਿ processor, RAM, motherboard, mouse, keyboard ਆਦਿ ਕੰਪਿਊਟਰ ਦੇ hardware ਭਾਗ ਹਨ। ਕੰਪਿਊਟਰ ਤੋਂ ਕੰਮ ਕਰਵਾਉਣ ਦੇ ਲਈ ਪੱਗ ਦਰ ਪੱਗ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ। ਇਹਨਾਂ ਹਦਾਇਤਾਂ ਦੇ ਸਮੂਹ ਨੂੰ ਪ੍ਰੋਗਰਾਮ ਕਿਹਾ ਜਾਂਦਾ ਹੈ। ਪ੍ਰੋਗਰਾਮਾਂ ਦਾ ਸੰਗ੍ਰਹਿ ਸਾਫਟਵੇਅਰ ਅਖਵਾਉਂਦਾ ਹੈ, ਜਿਵੇਂ ਕਿ ਵਿੰਡੋਜ਼, ਐਮ ਐਸ ਵਰਡ, video ਗੇਮਾਂ ਆਦਿ। ਵਿੰਡੋਜ਼ ਕੰਪਿਊਟਰ ਦਾ ਆਪਰੇਟਿੰਗ ਸਿਸਟਮ ਹੈ। ਇਹ ਕੰਪਿਊਟਰ ਵਿੱਚ ਪਾਇਆ ਜਾਣ ਵਾਲਾ ਸਭ ਤੋਂ ਪਹਿਲਾ ਸਾਫਟਵੇਅਰ ਹੈ। ਬਾਕੀ ਸਾਫਟਵੇਅਰ ਜਿਵੇਂ ਕਿ ਮਾਈਕਰੋਸਾਫਟ ਆਫਿਸ, ਫੋਟੋਸ਼ਾਪ, ਪੇਜਮੇਕਰ ਆਦਿ ਜ਼ਰੂਰਤ ਅਨੁਸਾਰ ਬਾਅਦ ਵਿੱਚ ਪਾਏ ਜਾਂਦੇ ਨੇ। ਵਿੰਡੋਜ਼, ਯੂਨਿਕਸ, ਲਾਈਨਕਸ ਤੇ ਡੌਸ ਕੰਪਿਊਟਰ ਤੇ ਆਮ ਵਰਤੋਂ ਜਾਣ ਵਾਲੇ ਆਪਰੇਟਿੰਗ ਸਿਸਟਮ ਨੇ। ਦੋਸਤੋ, ਵਿੰਡੋਜ਼ ਦੇ ਕਈ ਸੰਸਕਰਣ ਨੇ, ਜਿਨ੍ਹਾਂ ਵਿੱਚੋਂ Windows X P, Windows Vista, Windows ਸੱਤ, Windows ਅੱਠ, Windows ਅੱਠ ਪੁਆਇੰਟ ਇੱਕ ਤੇ ਵਿੰਡੋਜ਼ ਦਸ ਪ੍ਰਮੁੱਖ ਨੇ। ਮੋਬਾਈਲ ਦੇ ਉੱਤੇ ਵਰਤੇ ਜਾਣ ਵਾਲੇ ਆਪਰੇਟਿੰਗ ਸਿਸਟਮ ਵਿੱਚੋਂ ਐਂਡਰਾਇਡ, ਵਿੰਡੋਜ਼, ਐਪਲ, ਬਲੈਕਬੈਰੀ ਤੇ ਸੈਂਬੀਅਨ ਪ੍ਰਮੁੱਖ ਨੇ।